ਗੁਰੂ ਬਾਬਾ ਨਾਨਕ ਭਾਈ ਮਰਦਾਨੇ ਸਮੇਤ ਉਸ ਦੇਸ਼ ਵਿੱਚ ਜਾ ਪਹੁੰਚੇ ਜਿੱਥੇ ਗੈਰ ਮੁਸਲਿਮ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ। ਹੋਰ ਧਰਮ ਵਾਲੇ ਨੂੰ ਕਾਫਰ ਆਖ ਕੇ ਜਾਨੋਂ ਤੱਕ ਮਾਰ ਦਿੱਤਾ ਜਾਂਦਾ ਸੀ। ਜਦੋਂ ਮੁਕਾਮ ਮਿਨਾ ਤੇ ਹਾਜੀਆਂ ਦਾ ਇਕੱਠ ਹੋਇਆ ਹੋਇਆ ਸੀ, ਅਗਲੇ ਦਿਨ ਹੱਜ ਦਾ ਆਖਰੀ ਦਿਨ ਸੀ। ਹਾਜੀਆਂ ਦਾ ਜੋਸ਼ ਤੇ ਸ਼ਰਧਾ ਉਬਾਲੇ ਮਾਰ ਰਹੀ ਸੀ। ਹਰ ਹਾਜੀ ਨੇ ਖੁਦਾ ਦੇ ਨਾਮ ਤੇ ਕੁਰਬਾਨੀ ਦੇ ਕੇ ਕਾਬੇ ਅੱਗੇ ਸਿਜਦਾ ਕਰਨਾ ਸੀ। ਪਰ ਸ਼ੇਰ ਦਲੇਰ ਬਾਬਾ ਨਾਨਕ ਜੀ ਹੱਜ ਦੀ ਉਸ ਆਖਰੀ ਰਾਤ ਨੂੰ ਮੰਨੇ ਜਾਂਦੇ ਖੁਦਾ ਦੇ ਘਰ ਵੱਲ ਪੈਰ ਕਰਕੇ ਲੇਟ ਗਏ। ਭਾਈ ਗੁਰਦਾਸ ਜੀ ਦੀ ਵਾਰ ਅਨੁਸਾਰ ਇੱਕ ਹਾਜੀ ਨੇ ਗੁਰੂ ਜੀ ਦੇ ਪੈਰ ਵੇਖ ਕੇ ਲੱਤ ਦੇ ਮਾਰੀ ਤੇ ਕਿਹਾ, "ਕਿਹੜਾ ਕਾਫਰ ਖੁਦਾ ਦੇ ਘਰ ਵੱਲ ਪੈਰ ਪਸਾਰੀ ਲੰਮੇ ਪਿਆ ਹੈ?" ਰੌਲਾ ਪੈ ਗਿਆ। ਹਾਜੀ ਇਕੱਠੇ ਹੋਣ ਲੱਗੇ। ਗੁਰੂ ਸਾਹਿਬ ਲੇਟੇ ਰਹੇ ਤੇ ਅੰਤ ਬੜੇ ਧੀਰਜ ਨਾਲ ਬੋਲੇ, "ਮੇਰੇ ਪੈਰ ਉਸ ਪਾਸੇ ਕਰ ਦਿਓ ਜਿੱਧਰ ਖੁਦਾ ਨਹੀਂ ਹੈ।" ਗੁਰੂ ਸਾਹਿਬ ਦੇ ਮੂੰਹੋਂ ਇਹ ਬੋਲ ਤੀਰ ਵਾਂਗ ਲੱਗੇ। ਹਰ ਪਾਸੇ ਖੁਦਾ ਦਾ ਵਾਸ ਦਿਸਣ ਲੱਗਾ ਤੇ ਉਹਨਾਂ ਹਾਜੀਆਂ ਨੂੰ ਸੱਚ ਦੀ ਸੋਝੀ ਹੋ ਗਈ।